ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਅੱਜ ਦੇ ਵਲੌਗ ਦੇ ਵਿੱਚ ਸਾਰੇ ਜਣਿਆਂ ਦਾ ਸਵਾਗਤ ਹੈ।
ਅੱਜ ਦਾ ਵਲੌਗ ਬੜਾ ਇੰਟਰਸਟਿੰਗ ਰਹਿਣ ਵਾਲਾ ਜੀ। ਇੰਟਰਸਟਿੰਗ ਕਿ ਸਾਡੇ ਲਈ ਬੜਾ ਖਾਸ ਆ ਵਲੌਗ, ਕਿਉਂਕਿ ਸਾਡੀ ਅੱਜ ਮੰਮੀ ਜੀ, ਮਾਤਾ, ਮਤਲਬ ਕਿ ਪਾਲਾ ਜੀ ਦੀ ਕੁੜੀ,
ਯੈਸ, ਡਾਕਟਰ ਆਫ ਪਾਲਾ ਜੀ ਹਰਜੀਤ ਕੌਰ ਜੀ ਦਾ ਜਨਮ ਦਿਨ ਹੈ।
ਪਾਲਾ ਜੀ ਮੇਰੇ ਨਾਨਾ ਜੀ, ਮਤਲਬ ਮੰਮੀ ਜੀ ਦਾ ਅੱਜ ਜਨਮ ਦਿਨ ਹੈ। ਤੇ ਪਹਿਲਾਂ ਤਾਂ ਅਸੀਂ ਅੰਮ੍ਰਿਤਸਰ ਚੱਲ ਚੱਲੇ ਸੀ ਪ੍ਰਮੋਸ਼ਨ ਤੇ, ਫੇਰ ਚੇਤਾ ਆਇਆ ਯਾਰ ਮਾਤਾ ਦਾ ਤਾਂ ਜਨਮ ਦਿਨ ਆ, ਫੇਰ ਯਾਰਾਂ ਨੇ ਗੱਡੀ ਕੀਤੀ ਬੈਕ, ਜਨਮ ਦਿਨ ਮਨਾਇਆ ਜਾਊ, ਬਾਕੀ ਪ੍ਰਮੋਸ਼ਨ ਬੰਦਾ ਫੇਰ ਕਰਦਾ ਫਿਰੂ ਗਾਣਾ ਕਿਤੇ।
ਯੈਸ, ਵਾਪਸ ਮੁੜਦੇ ਹੋਏ। ਯੈਸ।
ਬਾਕੀ ਮਾਤਾ ਦੀ ਗਿਫਟ ਨੈਕਸਟ ਵਲੌਗ 'ਚ ਤੁਹਾਨੂੰ ਦਿਖਾਵਾਂਗੇ। ਬੜੀ ਜ਼ਰੂਰਤਮੰਦ ਚੀਜ਼ ਆ ਮੰਮੀ ਲਈ, ਉਹ ਜ਼ਰੂਰਤੀ ਚੀਜ਼ ਆ, ਮੰਮੀ ਦੇ ਕੰਮ ਬੜੀ ਆ ਜਾਣੀ ਉਹ, ਤੇ ਬਹੁਤ ਹੀ ਘੈਂਟ ਚੀਜ਼ ਆ। ਆਹ ਪਤਾ ਨਹੀਂ ਕੋਈ ਐਂਟੀਕ ਚੀਜ਼ਾਂ ਕੌਣ ਲਈ ਜਾਂਦਾ। ਇੱਕ ਉਹ ਪਿੱਛੇ ਵੀ ਆਉਂਦਾ ਹੀ ਆ, ਇੱਕ ਬੱਗੀ ਜੀ ਆ ਜਾਈ ਜਾਂਦੀ ਮੋਟੇ ਗੋਰਿਆਂ ਦੇ ਟਾਈਮ ਦੀਆਂ ਬੱਗੀਆਂ ਜੀਆਂ।
ਹੂੰ
ਇੱਕ ਆਹ ਵੇਖ, ਕੈਮਰੇ ਨਾਲ ਦਿਖਾ ਜ਼ੂਮ ਕਰਕੇ, ਗੌਰ ਨਾਲ ਵੇਖੋ ਤੁਸੀਂ।
ਯਾ
ਇਹ ਮੈਨੂੰ ਲੱਗਦਾ ਵੈਡਿੰਗ ਸੀਜ਼ਨ ਆਉਂਦੇ ਆ ਉਹਦੇ ਕਰਕੇ ਆ, ਪਰ ਇਹ ਇਹਦੇ ਸਸਪੈਂਸ਼ਨ ਬਹੁਤ ਪੁਰਾਣੀ ਲੱਗੀ ਹੋਈ ਆ, ਮਤਲਬ ਉਹ ਕਮਾਨੀਆਂ ਵਾਲੀ।
ਹੂੰ
ਮੈਂ ਤੈਨੂੰ ਇੱਧਰ ਦੀ ਕਰਕੇ ਵਿਖਾਉਣਾ ਤੈਨੂੰ, ਇੱਧਰ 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 ਵੇਖ, ਹੁਣ ਦੇਖਦੀ ਆ
ਥੋੜੀ ਜਿਹੀ ਦੇਖਦੇ।
ਟਾਂਗਾ ਜਿਹਾ, ਮਤਲਬ ਪੁਰਾਣੇ ਟਾਈਪ ਦਾ।
ਯਾ,
ਇਹ ਕੌਣ ਜਾਂਦੇ ਅੱਗੇ ਹੋਵੇ।
ਕੋਈ ਪ੍ਰੀ ਵੈਡਿੰਗ ਦੀ ਲੋਕੇਸ਼ਨ ਬਣਾਉਂਦਾ ਹੋਣਾ।
ਇਹ ਤਾਂ ਮਤਲਬ ਜਿਹਦੇ ਆ ਜਿੱਦਾਂ ਇੰਗਲੈਂਡ 'ਚ ਸੀ ਪਹਿਲਾਂ ਬੁਲਾਉਂਦਾ ਹਨਾ, ਰਾਜਿਆਂ ਦੇ ਟਾਈਮ ਦੀ, ਉਹ ਗੋਰਿਆਂ ਦੇ ਟਾਈਮ ਦੀ ਉਹ ਚੀਜ਼ ਆ।
ਹੂੰ
ਤੇ ਬਾਕੀ ਚਲੋ ਜੀ ਚੱਲਦੇ ਆ ਪਹਿਲਾਂ ਕੇਕ ਵਾਲੇ ਕੋਲੇ। ਫਸਟ ਕੇਕ ਆ ਜੀ, ਜਿਹਦੇ ਤੇ ਨਾਲ ਖਾਣਾ ਪਾਲੇ ਦੀ ਕੁੜੀ। ਕੌਣ ਇਹ ਰਘਬੀਰ ਕੋਲ ਪਹੁੰਚ ਚੁੱਕੇ ਆ, ਕੇਕ ਲੈ ਲਈਏ ਤੇ ਮਾੜਾ ਮੋਟਾ ਹਾਰ ਸ਼ਿੰਗਾਰ ਜਿਹਾ ਲਿਆ।
ਪਟਿਆਲਾ ਬੇਕਰੀ। ਯੈਸ,
ਕੀ ਨਾ ਕਿੱਡਾ ਕਾਦੀਆਂ
ਤਾਰੇ ਵਾਲੀਆਂ ਗੰਨਾਂ ਵੀ ਲੈ ਕੇ ਜਾਣੀਆਂ, ਉਹ ਜਿਹੜੀਆਂ ਅੱਗ ਰੰਗ ਕੱਢਦੀਆਂ ਹੁੰਦੀਆਂ।
ਝੱਗ ਵੀ ਲੈਣੀ ਇੱਕ ਝੱਗ ਮਾਰਾ ਦੇ ਲਾਵਾਂਗੇ ਉੱਤੇ,
ਮਿਲ ਜੇਗਾ ਫਲੇਵਰ ਜਿਹੜਾ ਚਾਹੀਦਾ ਆਪਾਂ ਨੂੰ।
ਸਵਾਦ ਵੀ ਹੋਵੇ, ਖਾਦਾ ਵੀ ਜਾਵੇ।
Red velvet, mix fruit, chocolate.
Red velvet ਦੇ ਦਿਓ। ਪ੍ਰਭ ਸਾਡੀ ਨੂੰ ਪਸੰਦ ਆ, ਹਰਲੀਨ ਨੂੰ ਪਸੰਦ ਆ, ਇੱਕੂ ਨੂੰ ਪਸੰਦ ਆ, ਜੋ ਵੀ ਵੀ ਖਾ ਲੈਂਦਾ। ਰੈੱਡ ਵੈਲਵਟ ਲੈ ਲੈਨੇ ਆ। ਮੋਟਾ ਜੇ ਫਾਰਮਾ ਨੂੰ ਲੜੀ ਜਾਂਦਾ ਯਾਰ।
ਉਹ ਆ ਗਏ।
ਜੇ ਉਹ ਵਾਹ ਜੀ ਵਾਹ, ਆ ਬੁਲਟ ਬੁਲਟ ਸਾਰ
ਬੁਲਟ ਘੈਂਟਾ ਦੇਖ ਚੱਕ ਕੇ।
ਬੁਲਟ ਘੈਂਟ ਨਾ ਹੈਵੀ ਆ। ਓ ਵਾਓ,
ਚੱਲ
ਰਾਇਲ ਐਂਡ ਫੀਲਡ।
ਆ ਜੀ, ਇਹ ਦੋਨੇ ਰੈੱਡ ਵੈਲਵਟ ਨੇ ਜੀ। ਵੀਰੇ ਕੀ ਹਾਲ
ਹੋਰ ਸ਼ਾਹ ਜੀ ਕੀ ਹਾਲ
ਠੀਕ ਹੈ, ਠੀਕ ਹੈ ਜੀ।
ਚਾਲ ਆ?
ਚਾਲ?
ਇਹ ਤੇ ਲਿਖੋ ਜੀ ਪਾਲੇ ਦੀ ਕੁੜੀ।
ਵਧੀਆ ਸਰ। ਹਾਲੇ ਵੀ ਕੁੜੀ ਹੈ।
ਹਾਂ ਪਲੀਜ਼, ਠੀਕ ਹੈ, ਪਾਲੇ ਦੀ ਕੁੜੀ ਲਿਖੋ।
ਉਹ ਵੇ ਡਿੱਗੀ ਜਾਂਦਾ।
ਪੰਜਾਬੀ ਲਿਖਦੀ ਹੈ,
ਹਾਂਜੀ ਹਾਂਜੀ।
ਹਾਂਜੀ ਹਾਂਜੀ, ਪੰਜਾਬੀ, ਪਿਓਰ ਪੰਜਾਬੀ ਲਿਖੋ ਜੀ।
ਪੰਜਾਬ ਦੇ ਜਾਏ ਪੰਜਾਬੀ ਹੈ।
ਪੰਜਾਬੀ ਦਾ ਪਹਿਲ ਆ ਜੀ। ਰਾਈਟਿੰਗ ਬਹੁਤ ਸੋਹਣੀ ਆ। ਕਲਾਸ ਫਿਰ ਵੀ ਮਸਾਂ ਹੀ ਪਾਸ ਹੋਇਆ ਜੀ। ਲਾਤੀ ਨਜ਼ਰ ਨਾਲ ਹੀ ਭੈ
ਨਜ਼ਰ ਲਾ ਲਈ।
ਬੜੀ ਛੇਤੀ ਲੱਗੀ,
ਬੋਲ ਹੀ ਮਾੜੇ ਆ, ਲੈ ਜਾਂਦੇ ਨੇ ਬੰਦੇ ਨੂੰ।
ਉਹਨੇ ਬੜੀ ਛੇਤੀ ਲੱਗੀ ਨਜ਼ਰ।
ਆ ਹੀ ਜਾਂਦਾ ਜੀ, ਠੀਕ ਆ ਨਾ। ਉਹ ਚੱਕ ਜੀ ਪਾਲੇ ਦੀ ਕੁੜੀ,
ਹੂੰ ਦਿਲ ਬਣਾ ਦਈਏ।
ਦਿਲ ਬਣਾ ਦਿਓ ਜੀ, ਦਿਲ ਦਿਲ ਦੇ ਵਿੱਚ ਤਾਂ ਪਾਲੇ ਦੀ ਕੁੜੀ ਦੇ ਬਣਾਓ ਜੀ, ਬਣਾਓ। ਤੇ ਨਾਲ ਸਾਨੂੰ ਇੱਕ ਕੁਈਨ ਵਾਲਾ ਤਾਜ ਦੇ ਦਿਓ,
ਕੁੜੀ ਨਾਲ ਤਾਜ ਦੇ ਜੀ।
ਤਾਜ ਦਿਓ ਕਵੀਨ ਵਾਲਾ।
ਤਾਜ ਦੇ ਦਿਓ ਜੀ, ਤਾਜ। ਤਾਜ ਦੀ ਬਹੁਤ ਸਾਡੀ ਜ਼ਿੰਦਗੀ 'ਚ ਮਹੱਤਤਾ।
ਹੂੰ ਤਾਜ ਠੀਕ ਹੈ।
ਇੱਕ ਤਾਜ ਇੰਗਲੈਂਡ ਤੇ ਦੂਜਾ ਤਾਜ ਸਿਰ ਤੇ।
ਇੱਕ ਸਾਡੇ ਕੋਲ ਇੱਕ ਆਹ ਚੀਜ਼ ਆ ਸਰ, ਇੱਕ ਆਹ ਚੀਜ਼ ਵੀ ਹੈਗੀ ਹੈ।
ਵਾਹ ਜੀ ਵਾਹ। ਮੋਟੇ ਰੱਖ ਕੇ ਵੇਖ ਲੈਂਦੇ ਮਾੜਾ ਜਿਹਾ, ਥੱਲੇ ਦੱਸੂਗਾ ਕਿ ਨਹੀਂ।
ਆਹ ਤਾਂ ਨਿੱਕਾ ਜਿਹਾ ਯਾਰ।
ਨਾ ਨਾ, ਆ ਜਾਣਾ ਪੂਰਾ। ਇਹਦਾ ਸਿਰ ਵੀ ਬੜਾ ਵੱਡਾ।
ਆਹ ਇਹਦਾ ਤੇਰੀ ਬੜਾ ਵੱਡਾ। ਆਹ ਵੀ ਚੀਜ਼ ਆ, ਆਹ ਕੀ ਚੀਜ਼ ਆ?
ਆ ਵੀ ਠੀਕ ਹੈ।
ਹੁਣ ਓਕੇ ਹੋਇਆ।
ਇਹ ਜਗਦੀ ਆ?
ਹਾਂ, ਇਹ ਜਗਦੀ ਆ।
ਉਹ ਭਰਾਵਾ ਪਾਲੇ ਦੀ ਕੁੜੀ ਨਾ ਜਗਦੇ ਕਿਤੇ। ਹਵਾ ਲਾ ਦੇ।
ਇਹ ਯੁਵਰਾਜ ਦੇ ਘਰ ਵਾਲੀ ਲੱਗਣ ਦੀ ਆ।
ਹੋਰ ਇਹ ਤਾਂ ਡਰਾਉਣ ਹੀ ਦਿਆ ਤੂੰ ਤਾਂ ਮਾਮਾ ਮੈਨੂੰ। ਬੰਦ ਕਰ ਇਹਨੂੰ, ਇਹਨੂੰ ਰੱਖ ਪਾਸੇ। ਤੇ ਇੱਕ ਪੌਣੇ ਤਿੰਨ।
ਨਹੀਂ, ਇਹਦੇ
ਹੂੰ।
ਹਾਂ, ਦੋ ਚਾਲੀ, ਦੋ
ਨਾਲ ਦੇ ਦੋ ਕੁ ਦੇ ਦੇਣੇ ਹੋਰ।
ਉਹ ਮਾਮਾ ਸਾਡੇ
ਚਾਲੀ ਹੋ ਗਏ।
ਦੋ ਚਾਲੀ ਹੋ
ਇੱਕ ਹੀ ਵੱਜੀ ਹੁੰਦਾ
ਉਹ ਵੱਡਾ ਲਿਆ, ਵੱਡਾ ਵੱਡਾ ਬਈ, ਉਹ ਵੱਡਾ।
ਗਏ ਆ ਗੱਡੀ ਦੋ ਚਾਲੀ।
ਹੈ।
ਗੱਡੀ ਦੋ ਚਾਲੀ ਵੱਜੇ ਸੀ।
ਦੋ ਚਾਲੀ ਵੱਜੇ ਸੀ ਹੈ।
ਹਾਂ ਹਾਂ।
ਠੀਕ ਆ,
ਇਹ ਵੀ ਰੱਸਾ ਖਿੱਚ ਕੇ ਚਲਾਉਣ ਵਾਲੀ ਹੈ ਨਾ।
ਹਾਂ, ਸੇਮ ਹੀ ਹੈ ਦੋਨੇ ਰਸਤੇ ਵਿੱਚ ਵੀ ਲਾਉਣ ਵਾਲੀ ਆ। ਆਹ ਇੱਕ ਇੱਕ ਲੈ ਲਓ, ਨਾਲੇ ਪਤਾ ਲੱਗ ਜੂ ਕਿਹੜਾ
ਪਤਾ ਲੱਗ ਜੂਗਾ ਤੈਨੂੰ, ਰਿਵਿਊ ਦੇ ਦਾਂਗੇ ਕੀ ਬਈ ਮਾੜੀ ਚੀਜ਼ ਆ।
ਆ ਵੀ ਕਿਹੜਾ ਚੰਗਾ ਚੱਲਦਾ।
ਹਾਂ ਲਓ ਜੀ, ਕਿੱਥੇ ਆ ਗਏ ਆ? ਨੂਰਪੁਰ ਚੀਮਾ ਦੀ ਧਰਤੀ ਤੇ।
ਨੂਰਪੁਰ ਕੀਮਾ।
ਨਾਲ ਹੀ ਅੱਜ ਕਾਫੀ ਸਪਾਂਸਰ ਕੀਤੀ ਜਾਊ ਹਰਜੀਤ ਕੌਰ ਕੇਤਲੀ, ਜਾਨੀ ਕਿ ਮੰਮਾ ਜੀ ਨੇ।
ਯੈਸ, ਖੋਲੋ ਦਰਵਾਜ਼ਾ।
ਮੰਮੀ ਨੇ ਨਹੀਂ ਕਿਤੇ ਕੇਕ ਕੋ ਕੱਟਣ ਦਿੱਤਾ ਜੀ, ਸਿੱਧੀ ਗੱਲ ਆ।
ਉਹ ਉਹ ਬੈਠੀਆਂ ਵੇਖ ਕਿਵੇਂ ਚੌੜੀਆਂ ਉਹ ਮੰਜੇ ਤੇ। ਐ ਐ ਐ ਐ ਐ ਜਾਨ ਨਿਕਲ ਜਾਣੀ ਹੁਣ ਤਾਂ। ਭਾਈ ਨੂੰ ਕਹ ਮੁੜ ਜਾਣੀ, ਮੁੜ ਜਾਣੀ ਭਾਈ, ਵਾਧੂ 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 ਜਗ੍ਹਾ ਭਾਈ।
ਲਓ ਜੀ, ਮੰਮੀ ਨੂੰ ਸਟਾਰਬਕ ਦੀ ਆਪਾਂ ਕਾਫੀ ਗੁੜ ਵਾਲੀ ਸਪਾਂਸਰ ਕਰ ਦਾਂਗੇ। ਯਾ ਮੰਮੀ ਹੈ ਨਹੀਂ ਘਰੇ? ਕਿੱਥੇ ਗਈ ਆ ਮੰਮੀ? ਘਰੇ ਹੀ ਨਹੀਂ ਹੈਗੀ।
ਆ ਲੈ ਵੀ ਹੈਂ, ਦਵਾ ਦਾ ਭੱਜੀ ਆਈ ਅੱਗੇ ਦਵਾ ਦਾ ਲੈ ਕੇ ਕੇਕ।
ਜਲਦੀ ਜਾਂਦੇ।
ਪਤਾ ਲੱਗ ਗਿਆ ਵੀ ਘਰ ਵਾਲਾ ਆਉਂਦਾ ਪਿਆ ਮੇਰੇ ਵੱਲ ਨੂੰ, ਕੇਕ ਲੈਣ ਹੀ ਆਉਂਦਾ। ਕਸ਼ਟ ਨਹੀਂ ਆਉਣ ਦੇਣਾ ਘਰ ਵਾਲੇ ਨੂੰ, ਅੱਗੇ ਹੀ ਆਈ ਭਾਈ ਜੀ ਦਵਾ ਦਵਾ। ਜੁਬੇ ਆ ਜਾ ਮੰਮੀ ਦੇ ਮਾੜਾ ਜਿਹਾ। ਬਾਈ ਟੇਬਲ, ਟੇਬਲ ਲਿਆਓ, ਟੇਬਲ,
ਲਿਆਓ ਬਈ, ਵੇਂਦੀ ਵੇ।
ਟੇਬਲ
ਉਹ ਟੇਬਲ ਲਿਆਓ ਛੇਤੀ, ਉਹ ਲਿਆ ਕੁਰਸੀ ਓਏ।
ਕੀ ਆ?
ਜੋ ਮਰਜ਼ੀ ਹੋਵੇ,
ਕੀ ਆ?
ਤੈਨੂੰ ਨਹੀਂ ਮੈਂ ਦੱਸਣਾ ਕੀ ਆ।
ਕੀ ਆ? ਆ ਕੀ ਆ?
ਮੈਂ ਕਿਉਂ ਦੱਸਾਂ,
ਇਹ ਤੇ ਕੇਕ ਹੈਗਾ ਵੀ ਹੈ ਕਿ ਨਹੀਂ ਹੈਗਾ ਕੇਕ?
ਮੈਂ ਕਿਉਂ ਦੱਸਾਂ, ਮੈਂ ਤੈਨੂੰ ਦੱਸਦਾ।
ਉਂਝ ਬਸ ਬਕਵਾਸ ਮਾਰੀ ਜਾਂਦੇ ਨੇ।
ਓਏ ਬਕਵਾਸ ਕਰੀ ਜਾਈ, ਮੈਂ ਤੈਨੂੰ ਦੱਸਦਾ ਹੈਗਾ ਕਿ ਨਹੀਂ ਹੈਗਾ। ਆਪੇ ਕੋਈ ਨਹੀਂ, ਗਾਂ ਖੁੱਲੂਗਾ ਤੇ ਪਤਾ ਲੱਗ ਹੀ ਜਾਊਗਾ ਕੀ ਕੀ ਹੈ ਕੀ ਕੀ ਨਹੀਂ ਹੈ।
ਮੈਂ ਕਿਹੜਾ ਖੋਲਣਾ, ਆਪ ਹੀ ਖੋਲਣਾ, ਮੈਨੂੰ ਕੀ ਪਤਾ ਲੱਗੂ।
ਹੂੰ ਤੇ ਤੂੰ ਨਹੀਂ ਨਾਨੀ ਤੇ ਲਾਏਂਗੀ? ਨਹੀਂ ਲਾਉਂਦੀ
ਵੇਸਟ ਹੋ ਜਾਣਾ ਕੇਕ ਖਾਣ ਦਾ, ਖਾਣ ਲਈ ਹੁੰਦਾ ਉਹ।
ਕੇਕ? ਮੈਂ ਕਿਹਾ ਲਾਉਣ ਨੂੰ,
ਫੇਰ
ਦੱਸਣਾ ਨਹੀਂ ਪਰ ਤੈਨੂੰ ਕੀ ਆ ਹੁਣ ਜਿਹੜਾ ਲਾਉਣਾ ਨਾ।
ਫੇਰ ਤਾਂ ਫਿਰ ਮੈਨੂੰ ਦੱਸੋ,
ਹੁਣ ਤੈਨੂੰ ਦੱਸਣਾ ਹੀ ਨਹੀਂ ਮੈਂ, ਨਾ ਹੁਣ ਮੈਂ ਦੱਸਣਾ ਹੀ ਨਹੀਂ।
ਹੁਣ ਮੈਨੂੰ ਦੱਸੋ।
ਤੂੰ ਬੋਲੀ ਕਿਵੇਂ?
ਫੇਰ ਹੁਣ ਕੇਕ ਨਹੀਂ ਗਾ ਹਨਾ?
ਨਹੀਂ, ਤੂੰ ਗਲਤ ਬੁੱਝਦੀ ਕੇਕ ਦੇ।
ਨਹੀਂ, ਹੁਣ ਕੇਕ ਤਾਂ ਹੈ ਹੀ ਨਹੀਂ।
ਹਾਂ, ਹੁਣ ਤੂੰ
ਹੈ ਨਹੀਂ ਨਾ ਕੇਕ। ਕੇਕ ਨਹੀਂ ਗਾਣਾ।
ਨਾ ਖਾਈ ਕੇਕ ਫਿਰ, ਮੈਂ ਕਿਹੜਾ ਤੈਨੂੰ ਧੱਕੇ ਨਾਲ ਖਵਾਉਂਦਿਆ।
ਮੈਂ ਕਿਹਾ ਉਹ 'ਚ ਨਹੀਂ ਗਾ ਕੇਕ।
ਨਹੀਂ ਗਾ ਤੇ ਹੋਊਗਾ ਤੇ ਤੈਨੂੰ ਕੀ ਆ?
ਨਹੀਂ ਗਾ ਮੰਕੀ ਕੇਕ ਹੈ। ਹਾਂ, ਜਿਵੇਂ ਫੜੀ ਫਿਰਦੇ ਉਹ ਤਾਂ ਨਹੀਂ।
ਉਹ ਉਧਰ ਵਿਖਾ ਪਾਲੇ ਦੀ ਕੁੜੀ। ਆ ਆ
ਉਧਰ ਚੱਕ ਕਰ ਇਹ ਵੀ ਅੱਡਾ ਚੱਕ।
ਆ ਆ
ਹਾਂ ਰਾਜੂ ਆ ਜਾ।
ਥੋੜਾ ਜਿਹਾ ਮੱਥੇ ਤੇ ਸੈਟਿੰਗ ਜੀ ਕਰਕੇ ਜੇ ਵੇਖਿਆ ਆ
ਲਾਈਟਾਂ ਹੀ ਲਾਈ ਦੇ।
ਲਾਈਟਾਂ ਵੀ ਜਗਦੀਆਂ।
ਹਲੇ ਕੈਂਡਲ
ਉਹ ਮੰਮੀ ਵਾਲੇ ਤੇ ਲਾਈਟਾਂ ਜਗਦੀਆਂ ਆ, ਤੇ ਫਿਰ ਰਾਤ ਨੂੰ ਜਗਾਉਣਗੀਆਂ ਸੀ ਜੇ ਲਾਈਟਾਂ ਜਗਦੀਆਂ ਸੀ।
ਕੈਂਡਲ ਫੂਕ ਮਾਰਨੀ ਆ।
ਹਨੇਰੇ 'ਚ ਲੈ ਜਾਂਦੇ ਆ।
ਆ ਮੰਮੀ ਨੇਰੇ ਚੱਲ, ਅਸੀਂ ਵੀ ਵੇਖਣੀ ਲਾਈਟਾਂ ਜਗਦੀਆਂ।
ਨਹੀਂ ਨਹੀਂ,
ਹਾਂ, ਉਹਨਾਂ ਗਈ ਦੀ।
ਉਹ ਨਾ ਦੇ ਦੋ ਨਿਕਲ।
ਉਹ ਲਿਆਓ ਕੋਈ ਡੱਬੀ ਡੁੱਬੀ,
ਨਹੀਂ ਆ ਵੱਡਾ ਲੈ ਲੈ ਤੂੰ,
ਨਹੀਂ, ਇਹ ਮੈਨੂੰ ਚਲਾਉਣਾ ਨਹੀਂ ਆਉਂਦਾ।
ਡੱਬੀ ਲਿਆਓ,
ਆਹ ਲੈ ਲੈ ਫਿਰ ਵੀ ਤੂੰ ਇਹ ਵੀ ਆ ਦੇ, ਆ ਲੈ।
ਡੱਬੀ ਲਿਆਓ ਡੱਬੀ।
ਡੱਬੀ ਲਿਆਓ।
ਵੇਖ ਲਓ ਥੱਲੋਂ ਐਰੋ ਵੇਖ ਕੇ ਐਨੂੰ ਬਣਿਆ, ਐਰੋ ਵੇਖ ਕੇ ਐਨੂੰ ਬਣਿਆ
ਰਾਜੂ ਵੀਰੇ, ਡੱਬੀ ਲੈ ਕੇ ਆਏ।
ਮੰਮੀ ਅੱਜ ਕਿੰਨੇ ਸਾਲਾਂ ਦੀ ਹੋ ਗਈ, ਸਹੀ ਦੱਸੀ?
ਵਾਹ।
ਹੋ ਗਈ ਹੋਣੀ ਸੌ ਸਾਲ ਦੀ।
ਹੈ।
ਡੱਬੀ ਹੈਗੀ ਆ।
ਸਹੀ ਸਹੀ ਦੱਸ ਕਿੰਨੇ ਸਾਲਾਂ ਦੀ ਹੈ?
ਖਿੱਚਦੀ ਆਉਣਾ ਥੱਲੇ ਹਾਲੇ ਨਹੀਂ ਹੁੰਦੀ।
ਸਹੀ ਮੈਨੂੰ ਆਪ ਨੂੰ ਨਹੀਂ ਪਤਾ। ਆ ਸੜਤੀ ਆ ਕੱਟੜਾ ਮੰਮੀ।
ਕਿੰਨੇ?
ਮੰਮੀ ਘੱਟੋ ਘੱਟ ਪੈਂਹਠ ਸਾਲਾਂ ਦੀ ਜਾਂ ਸੱਤਰਾਂ ਦੀ ਤਾਂ ਹੋਊਗੀ।
ਪੈਂਹਠ ਸਾਲਾਂ ਦੀ ਹੋਊ ਮੰਮੀ।
ਪੈਂਹਠਾਂ ਦੀ ਜਾਂ ਸੱਤਰਾਂ ਦੀ ਤਾਂ ਹੋਊਗੀ।
ਕਿਆ
ਨਹੀਂ, ਪੰਜਾਹਾਂ ਤੋਂ ਉੱਤੇ ਆ।
ਕੈਂਡਲ ਰਹਿਣ ਦੇ ਯਾਰ, ਮੈਂ ਨਾ
ਹੈ
ਸੱਠਾਂ ਦੀ।
ਹਾਂ, ਕੰਡਲ ਜੀ ਰਹਿਣ ਦੇ।
ਹਾਂ, ਸੱਠਾਂ ਦੀ ਨੜਿਨਵੇਂ ਆ।
ਕੈਂਡਲ ਰਹਿਣ ਦੇ ਮੰਮੀ।
ਜਗਾ ਜਗਾ, ਚੱਲ ਜਗਾ।
ਉਹ ਮੈਂ
ਉਹ ਨਹੀਂ ਗੰਦੀ ਜੀ ਗੱਲ।
ਉੱਨੀ ਸੌ ਸੱਤਰ ਦੀ ਬੋਰਨ ਆ, ਤੁਸੀਂ ਲਾ ਲਓ ਹਿਸਾਬ।
ਹਵਾ ਵਗਦੀ ਗੱਗੂ, ਓਪਨ ਏਰੀਆ ਮੋਮ ਜੀ ਰਹਿਣ।
ਕੈਂਡਲ ਰਹਿਣ ਦੋ। ਆਹੋ ਯਾਰ, ਕੈਂਡਲ ਕੀ ਯਾਰ, ਕਿਸੇ ਨੂੰ ਕੰਮ ਆ ਜੂ। ਚਲੋ ਚਲ ਇੱਧਰ ਆ, ਕੁਰਸੀ ਲਿਆ ਨੇੜੇ।
ਮੰਮੀ, ਫਿਰ ਮੈਂ ਗਲਤ ਦੱਸਤਾ, ਤੂੰ ਪੈਂਹਠ ਚ ਹੋਈ ਸੀ? ਹੋਰ। ਅੱਛਾ, ਸੱਤਰ ਚ ਮੈਂ ਸਹੀ ਵੀ ਜਾਨੀ ਤੈਨੂੰ ਤਾਂ।
ਲਓ ਵੀ
ਤੂੰ ਕਰਨ ਨੂੰ ਕੀ ਟਾਕ ਟੁੱਕ ਕਰਨ ਨੂੰ ਤਿਆਰ ਖੜੀ ਆ। ਆ ਚੱਲ ਜੂਈ, ਕੈਮਰਾ ਔਨ ਕਰਨਾ ਆ ਜਾ ਸਾਰੇ।
ਮੰਮੀ ਵਾਲੇ ਨੂੰ ਠਾਓ, ਇੱਧਰ ਠਾਓ
ਉਹ ਨੇੜੇ
ਓ ਮੰਮੀ ਨੂੰ ਠਾ ਲਾ ਸਹੀ।
ਲਾਤੀ ਨਜ਼ਰ, ਲਾਤੀ ਨਜ਼ਰ।
ਨਜ਼ਰ ਲਾ ਲਈ।
ਨਹੀਂ, ਇਹ ਕੁਰਸੀ ਤੋਂ ਉੱਠਿਆ ਜਾਂਦਾ ਗਾ, ਕੁਰਸੀ ਦੇ ਨਾਲ ਹਿੱਲ ਪੈਂਦੀ ਆ। ਚੱਲ ਆ ਜਾ, ਆ ਜਾ।
ਬਹਿ ਜਾ, ਬਹਿ ਜਾ, ਕੋਈ ਨਹੀਂ, ਫੇਰ ਠਾ ਲਾਂਗੇ।
ਆ ਕੁਰਸੀ ਲਿਆ ਦੇ ਮੰਮੀ, ਪਹਿਲਾਂ ਕੇਕ ਕੱਟ।
ਆ ਜਾ, ਆ ਜਾ, ਬਹਿ ਜਾ, ਠਾ ਲਾਂਗੇ।
ਬਹਿ ਜਾ, ਬਹਿ ਜਾ, ਕੋਈ ਨਹੀਂ, ਇੱਥੇ ਆ ਜਾ, ਬਹਿ ਜਾ, ਬਹੁਤ ਵਧੀਆ।
ਹੋਰ ਲਿਆ ਕੀ ਜੈ ਤੁਸੀਂ।
ਹਾਂ, ਜਿਹਦਾ ਜਿਹਦਾ ਆ ਵੇਖ ਕਿੱਧਰ ਬੋਲਦੀ ਕਦੀ ਕੋਈ ਜਿਹਦਾ। ਇਹਨੇ ਇਹ ਚੀਜ਼ਾਂ ਮੰਮੀ ਤੋਂ ਸਿੱਖ ਲਈਆਂ ਸਾਰੀਆਂ।
ਸਵੇਰੇ ਤੁਰੀਆਂ ਆਉਂਦੀਆਂ।
ਗੁਰਦੀਪ ਤੇਰੇ ਤੋਂ ਸਿੱਖਿਆ, ਜਿਵੇਂ ਤੂੰ ਕਹਿੰਦੀ ਨੇ ਕੋਈ ਜਿਹਦਾ। ਹੁਣ ਵੇਖ ਐਕਟਰ ਬਣੀ ਫਿਰਦੀ
ਇੱਧਰ ਵੇ, ਭਾ ਭਾ ਤਰ੍ਹਾਂ ਦੀਆਂ ਕੁਰਸੀਆਂ ਹੋਈਆਂ
ਭੈਣ ਜੀ ਲਈ।
ਸਕੂਟਰੀ ਕੋਲ। ਮੰਨੇ ਨੂੰ ਲੈ ਕੇ ਆਓ, ਮੰਨੀ ਨੂੰ ਵਿੱਚ।
ਮੰਨੀ ਵੇ
ਲਾਈਟਾਂ ਜਗਦੀਆਂ ਵਿਖਾ ਤੂੰ। ਕੇਕ ਤਾਂ ਹਰ ਕੋਈ ਕੱਟਦਾ, ਲਾਈਟਾਂ ਨਹੀਂ ਨਾ ਜਗਦੀਆਂ।
ਕਿਉਂ
ਭਾਜੀ ਨੂੰ ਖਾ।
ਲੜੀਆਂ ਲਾਈਆਂ, ਲੜੀਆਂ।
ਕਿਆ ਚੈੱਕ ਕਰ, ਚੈੱਕ।
ਲੜ ਗਿਆ ਮੰਮੀ।
ਮੀਆਂ ਵੀ ਆ ਗਿਆ। ਮੀਆਂ, ਇੱਧਰ ਆ ਤੂੰ ਵੀ।
ਲੜੀਆਂ।
ਓਏ ਆਇਆ ਤੂੰ ਵੀ ਇੱਧਰ।
ਹੈਪੀ ਬਰਥਡੇ ਟੂ you ਕਰੀਏ। ਚੱਲ ਖਿੱਚ ਲਈ।
Happy birthday. ਉਹ ਚੱਲਿਆ ਹੀ ਨਹੀਂ,
ਜਨਾ ਗਣਾ ਮਨ।
ਖਰਾਬ ਕਰਤਾ।
ਖਾ ਮੰਮੀ, ਤੇਰਾ ਜਨਮ ਦਿਨ ਅੱਜ। ਖਾ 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 ਖਾ
ਤੂੰ ਖਾ, ਤੈਨੂੰ ਖਵਾਉਣ ਲੱਗੀ ਮੈਂ। ਚੱਲਦਾ
ਆ
ਖਾ ਖਾ ਖਾ।
ਹੀ ਨਹੀਂ ਪਿਆ, ਬਰਥਡੇ ਬੁੱਕਰ ਤੇ ਹੋ ਗਿਆ।
ਖਰਾਬ ਕਰਤਾ।
Very good, very good, very good.
ਆ ਮਾਸੀ ਜੀ, ਪਟਾਕਾ ਫੜ ਜਾ।
ਲਿਆਓ ਇਹਨਾਂ ਨੂੰ, ਬਹੁਤ ਸਵਾਦ ਆ। ਮੰਨੇ ਮੰਨੇ ਤੂੰ ਖਾਣਾ
ਹੈਪੀ ਬਰਥਡੇ ਬੋਲੇ।
ਹਾਂ
ਲੈ। ਆ ਵੇਖ ਗੁਰਦੀਪ, ਆ ਕੰਮ ਆ।
ਉੱਤੇ ਵਿਖਾਇਆ ਤੂੰ ਕੀ ਲਿਖਿਆ ਇਹਨਾਂ ਨੇ?
ਹਾਂ, ਦਿਖਾਤਾ ਜੀ।
ਠੀਕ ਆ, ਉੱਤੇ ਮੱਖੀਆਂ ਵੀ ਵਿਖਾ ਦਿੱਤੀਆਂ ਉਹਨੇ ਦੁਬਾਰਾ।
ਨਾਨੀ ਮਾਮਾ ਜੀ ਮੈਂ
ਸਾਰਿਆਂ ਨੂੰ ਖਿੱਚਣਾ ਰੋਟੀ।
ਓ
ਆਹ ਕੇਕ ਤੇ ਗਲੋ ਹੈ ਹੋ।
ਮੁੱਦਾ ਆ ਗਿਆ ਮੰਮਾ।
ਚਲੋ।
ਆ ਕੀ ਵਲੌਗ ਇਹ ਮਨਦੀਪ ਨੇ ਦੱਸਿਆ ਸੀ ਕਿ ਐਦਾਂ ਐਦਾਂ ਜੇ ਮਨਾਇਓ। ਲੈ ਮੰਮੀ, ਕਿਵੇਂ ਵਧੀਆ ਰਿਹਾ ਮਾਹੌਲ?
ਵਧੀਆ ਰਿਹਾ।
ਪਹਿਲਾ ਕੇਕ ਕੱਟਿਆ ਜ਼ਿੰਦਗੀ ਦਾ, ਜ਼ਿੰਦਗੀ ਦਾ ਪਹਿਲਾ ਕੇਕ।
ਹਾਂ ਹਾਂ
ਸਹੀ ਗੱਲ ਆ। ਪਹਿਲਾ ਬਰਥਡੇ ਮਨਾਇਆ ਸਾਡੀ ਮਾਂ ਨੇ।
ਨਹੀਂ, ਆਸਟ੍ਰੇਲੀਆ ਦਾ ਕੱਟਿਆ ਸੀ।
ਕਿਉਂ ਜੰਮੀ, ਕਿਉਂਕਿ ਸ਼ੌਂਕ ਤਾਂ ਬੰਦੇ ਦੇ ਸਾਰੇ ਦੇ ਹੁੰਦੇ ਆ।
ਨਹੀਂ, ਆਸਟ੍ਰੇਲੀਆ ਤੋਂ ਜਾਣ ਦਾ ਪਹੁੰਚਣ ਦਾ ਕੱਟਿਆ ਸੀ ਨਾ।
ਨਹੀਂ, ਘਰੋਂ ਜਦੋਂ ਵੀਜ਼ਾ ਆਇਆ ਸੀ ਮੰਮੀ, ਬੇਬੇ ਆਸਟ੍ਰੇਲੀਆ ਦੀ ਵਾਲਾ ਕੇਕ।
ਹਾਂ,
ਉਹ ਤਾਂ ਵੀਜ਼ਾ ਆਏ ਦਾ ਕੱਟਿਆ, ਮੁੜ ਕੇ ਆਸਟ੍ਰੇਲੀਆ ਗਈ ਦਾ ਕੱਟਿਆ।
ਜਨਮ ਦਿਨ ਵਾਲਾ ਪਹਿਲੀ ਵਾਰ ਕੱਟਿਆ।
ਤੇ ਜਨਮ ਦਿਨ ਵਾਲਾ ਵੀ ਅੱਜ ਪਹਿਲਾ ਦਿਨ ਕੱਟਿਆ। ਹਾਂ, Thank you.
ਕੁੜੀ ਨੂੰ thanks ਕਰਦੇ ਆ ਦੀ ਨੂੰ।
ਨਾ, thank you ਕਾਹਦਾ?
ਹਾਂ, ਤੇ ਫੇਰ ਹੋਰ ਕੀ?
ਐ ਇਮੋਸ਼ਨਲ ਮੋਮੈਂਟਸ ਕੈਚ ਕੀ ਜਾਏ,
ਹਾਂ,
ਦੁੱਖ ਸੁੱਖ ਸਾਰੇ।
Thank you ਨੂੰ ਕਾਹਦਾ? ਜਨਮ ਦਿਨ ਤਾਂ ਬੰਦੇ ਜੀਂਦੇ ਜੀ ਦੀਆਂ ਹਰੇਕ ਖੁਸ਼ੀਆਂ
ਉਹ ਲੈ, ਉਹ ਵਾਲਾ ਮੋਟਾ।
ਹੈ ਮੈਂ ਕਿਹਾ ਉਹ
ਪੂਰੀਆਂ ਹੋਣੀਆਂ ਚਾਹੀਦੀਆਂ। ਬੰਦੇ ਨੂੰ ਐ ਨਾ ਰਵੇ ਮੇਰੀ ਜ਼ਿੰਦਗੀ 'ਚ ਕੋਈ ਖੁਆਇਸ਼ ਅਧੂਰੀ ਰਹਿ ਗਈ।
ਅੱਛਾ, ਤੇ ਅੱਜ ਪੂਰੀ ਕਰਤੀ।
ਆਹੋ, ਤੇ ਆਹੀ ਸੋਚਿਆ ਸਾਡੀ, ਹਾਂ ਵੀ ਸਾਡੀ ਮਾਂ ਦੇ ਹਰ ਸ਼ੌਂਕ ਨੂੰ ਵਾਹਿਗੁਰੂ ਪੂਰਾ ਕਰੇ। ਜਦੋਂ ਸਾਡੀ ਮਾਂ ਨੇ ਸਾਡੇ ਸ਼ੌਂਕ ਪੂਰੇ ਕੀਤੇ, ਸਾਨੂੰ ਪੜ੍ਹਾਇਆ ਲਿਖਾਇਆ, ਇੱਥੋਂ ਤੱਕ ਲਿਆਂਦਾ।
ਨਾ, ਮੇਰੇ ਨਹੀਂ ਕੀਤੇ ਸ਼ੌਂਕ ਪੂਰੇ।
ਕੀ ਨਹੀਂ ਤੇਰਾ ਸ਼ੌਂਕ ਪੂਰਾ ਕੀਤਾ, ਦੱਸੀ ਮੈਨੂੰ।
ਮੇਰਾ ਵਿਆਹ ਨਹੀਂ ਕੀਤਾ।
ਕਿਹੜਾ ਨਹੀਂ ਤੇਰਾ ਕੀਤਾ ਗਾ?
ਕਰ ਦਾਂਗੇ, ਤੇਰਾ ਵਿਆਹ ਕਰਨਾ ਕਰ ਦਾਂਗੇ।
ਮੇਰਾ ਵਿਆਹ ਮੇਰਾ ਵਿਆਹ ਨਹੀਂ ਕੀਤਾ।
ਤੇਰਾ ਵਿਆਹ ਕਰਨਾ ਉਹਦੇ ਸਿਆਲ ਨੂੰ ਕਰ ਦਾਂਗੇ।
ਇਹ ਕੋਈ ਸ਼ੌਂਕ ਨਹੀਂ ਹੁੰਦਾ
ਆਉਂਦਾ ਸ਼ੌਂਕ ਤੇਰਾ।
ਉਹ ਅਮਨ ਨੇ ਆਪਦਾ ਲਹਿੰਗਾ ਕੱਢ ਲਿਆ, ਕਹਿੰਦੀ ਮੈਂ ਇਹ ਪਾਉਂਗੀ।
ਲੈ
ਵਿਆਹ ਕਰਾਉਣਾ।
ਅਸੀਂ ਤਾਂ ਵਿਆਹ ਦੀਆਂ ਤਿਆਰੀਆਂ ਕਰੀ ਜਾਂਦੇ ਆ।
ਆਓ।
ਮੰਮੀ ਨੂੰ ਲਹਿੰਗਾ ਗਿਫਟ ਵੀ ਕਰਤਾ ਇਹ ਜਨਮ ਦਿਨ ਵਾਲੇ ਦਿਨ ਕੁੜੀ ਵੱਲੋਂ। ਮੰਮੀ ਦਾ, ਮੰਮੀ ਇਹ
ਮੈਂ ਪਾ ਕੇ ਵਿਖਾਉਣੀ ਕਿਵੇਂ ਦਾ ਲੱਗਦਾ।
ਮੰਮੀ ਦੇ ਵਿਆਹ ਵਾਲਾ ਲਹਿੰਗਾ ਜੇ। ਕਿਉਂ ਮੰਮੀ, ਤੇਰੇ ਵਿਆਹ ਦਾ ਲਹਿੰਗਾ ਏ?
ਮੇਰੇ ਵਿਆਹ ਦਾ ਨਹੀਂ ਲਹਿੰਗਾ ਗਾ, ਇਹ ਕੁੜੀ ਨੇ ਆਪਦੇ ਵਿਆਹ ਲਈ ਲਿਆ ਸੀਗਾ।
ਹਾਂ, ਤੇ ਇਹਦਾ ਉਵੇਂ ਹੀ ਆ।
ਇਹ ਵਿੱਚ ਲਫਾਫਾ ਜਿਹਾ ਕੀ ਹੁੰਦਾ ਵਿੱਚ?
ਲਫਾਫਾ ਨੀਗਾ, ਕੈਨ ਲੱਗੀ ਐ ਇਹਦੇ 'ਚ।
ਕਿਉਂ ਬਈ, ਇਹ ਵੀ ਚੀਜ਼ਾਂ ਪੇਸਟਿੰਗ ਪੂਸਟਿੰਗ ਕਰਾਉਣੀਆਂ ਇਹ ਵੀ।
ਇਹ ਕੀ ਹੁੰਦੀ ਆ?
ਕੈਨ ਲੱਗੀ ਹੁੰਦੀ ਆ ਜਿਹਦੇ ਨਾਲ ਖੜਿਆ ਖੜਿਆ ਰਹਿੰਦਾ ਲਹਿੰਗਾ,
ਲੈ
ਇਹਨੇ ਖੜਾ ਕੇ ਕਿੱਧਰ ਜਾਣਾ ਮੈਂ?
ਢਲਕਦਾ ਨਹੀਂ।
ਤਗੜੀ ਗੱਲਬਾਤ ਹੀ ਆ, ਸਿੱਧੀ ਜੀ ਕਹ ਪਲਾਸਟਿਕ ਲਾਈ ਫਾਈਬਰ ਬੰਦੇ। ਕੁਲਦੀਪ, ਓ ਵੀਰ ਕੁਲਦੀਪ। ਨਹੀਂ ਬਾਈ ਜੀ, ਕੋਈ ਵੀ ਨਹੀਂ ਹੈਗਾ ਅੰਦਰ। ਓਏ ਬੋਲਦੇ ਨਹੀਂ ਫੇਰ? ਓ ਬੋਲ ਪਏ, ਬੋਲ ਪਏ। ਕੁਲਦੀਪ ਕੌਣ ਤੁਹਾਡੇ ਚੋਂ ਹੈ? ਤੈਨੂੰ ਕਿਹੜੇ ਵੇਲੇ ਦੀਆਂ ਆਵਾਜ਼ਾਂ ਪਈ ਜਾਂਦੀਆਂ, ਤੂੰ ਤਾਂ ਗੱਲ ਨਹੀਂ ਸੁਣਦਾ ਪਿਆ।
ਇਹਦਾ ਤਾਂ ਚਾਅ ਜੇ ਪੂਰਾ ਨਹੀਂ ਹੋਇਆ, ਡਿੱਕੇ ਨੇ ਦਵਾ ਦਵਾ ਆਪਦੇ ਲਾ ਲਿਆ, ਮੈਂ ਚਾਅ ਪੂਰਾ ਕਰ ਲਾ ਕਿਦਾ।
ਨਹੀਂ, ਮੈਂ ਕਿਹਾ ਰਾਤ ਨੂੰ ਲਾਵਾਂਗੇ, ਐਵੇਂ ਨਾ ਲਾਈਟਾਂ ਇੰਨੀਆਂ ਵੇਸਟ ਕਰਾਈ ਜਾਓ।
ਰਾਤ ਨੂੰ ਲਾਵਾਂਗੇ ਆਪਾਂ।
ਨਹੀਂ, ਲਾਈਟਾਂ ਤਾਂ ਬੰਦ ਕਰਕੇ ਲਾਇਆ ਆਪਾਂ।
ਲੈ ਰਾਜੂ, ਕੇਕ ਖਾ ਮੇਰੇ ਜਨਮ ਦਿਨ ਦਾ।
ਅੱਛਾ, ਫੇਰ ਠੀਕ ਆ।
ਲੈ ਦਰਸ਼ਨ, ਤੂੰ ਵੀ।
ਹੈਪੀ ਬਰਥਡੇ ਕਹਿ ਦੇ ਮੰਮੀ ਨੂੰ।
ਮੰਮੀ ਦੇ ਜਨਮ ਦਿਨ ਦਾ
Thank you, thank you.
Happy birthday ਹੈ।
ਮੀਏ ਨੂੰ ਵੀ ਦੇ ਦੋ।
ਮੀਆਂ ਖਾਊਗਾ ਮੀਆਂ?
ਤੇ ਨਹੀਂ ਖਾਂਦਾ ਮੀਆਂ। ਨਹੀਂ ਖਾਂਦਾ ਉਹ ਨਮਕੀ ਉਹ ਤੀਖਾ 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 ਖਾਂਦਾ।
ਨਮਕੀਨ ਹੀ ਖਾਦਾ। ਕੇਕ ਖਾ ਲੇਗਾ?
ਹਾਂ,
ਆਲੇ ਫਿਰ ਆਇਆ, ਫੜ ਕੇ ਲੈ ਗਿਆ, ਨਾਲ ਹੈਪੀ ਬਰਥਡੇ ਕਹਿ ਗਿਆ।
ਮੈਂ ਲੈ ਉਹਨੇ ਉਦਾਂ ਹੀ ਕਹਿਦਾ, ਆਰਡਰ ਮਾਰਤਾ, ਵਹਾਂ ਰੱਖ ਦੀਜੇ ਲੈ ਰੱਖਤਾ ਫਿਰ ਅਸੀਂ।
ਵਾਹ, ਖਾ ਲਓ ਫਿਰ। ਤੁਸੀਂ ਖਾਣਾ ਦੋ ਮਾਂ ਪੁੱਤਾਂ ਨੇ?
ਤੇ ਖਾਣਾ ਹੀ ਆ, ਅਸੀਂ ਨਹੀਂ ਖਾਣਾਗਾ। ਆ ਚੱਕੋ ਪਹਿਲਾਂ।
ਕੌਲੀਆਂ ਆਪਦੀਆਂ ਨਾਲ ਚੱਕ ਕੇ ਲਿਆਣੀਆਂ ਉੱਥੇ।
ਕੀ ਗੱਲ ਆ? ਹੁਣ ਲਹਿੰਗਾ ਮੈਂ ਪਾਉਣਾ ਵਾ?
ਆ ਚੱਕ ਦੀਆਂ ਆਪਦਾ।
ਨਾ ਨਾਲੇ ਲਹਿੰਗਾ ਨਹੀਂ, ਆਪਦੀਆਂ ਕੌਲੀਆਂ ਨਾਲ ਚੱਕ ਕੇ ਲਿਆਉਣੀਆਂ
ਕੀਤਾ ਸੀ ਮੈਂ।
ਇਹ ਆ ਪਾ- ਪਾਲੇ ਦੀ ਕੁੜੀ ਆ, ਕਹਿੰਦੇ ਚਾਹ ਨਾਲ ਕੇਕ ਖਾਂਦੀ ਆ।
ਆਹੋ ਵੀ ਲਹਿੰਗਾ ਮੈਂ ਪਾਉਣਾ ਵਾ ਹੁਣ।
ਐਵੇਂ ਨਾ ਕਿਤੇ ਮੈਂ ਨਹੀਂ, I am not like this.
ਮੈਂ ਤਾਂ ਕੇਕ ਕਦੀ ਉਹਨਾਂ ਖਾਧਾ ਹੀ ਨਹੀਂ, ਮੈਂ ਤਾਂ ਕੇਕ ਖਾ ਕੇ ਨਹੀਂ ਵੇਖਿਆ ਕਿਤੇ।
ਹੁਣ ਖਾ ਕੇ ਵੇਖਣਾ ਫਿਰ, ਲਿਆ ਕੇ ਇਸੇ
ਭੋਰਾ ਕ ਕਰੀਮ ਹੀ ਖਾਣੀ
ਆ
ਲਈ ਦਿੱਤਾ ਤੈਨੂੰ
ਆ, ਇਹ
ਤਿੰਨੇ ਕੌਲੀਆਂ ਜਿਹਾ
ਖਾਣ ਵਾਸਤੇ।
ਮੈਂ ਤੈਨੂੰ ਹੀ ਫੜਾਉਣਾ ਵਾ।
ਸਾਰਾ ਕੁਝ ਚੱਕ ਕੇ ਲਿਆਉਣਾ ਤੁਸੀਂ ਆਪਦਾ ਨਾਲ।
ਹਮਨੇ ਖਾਣੇ ਵਾਸਤੇ ਲਈ ਆ ਮਾਮ ਨਾ ਨਾ
ਲੈ ਫੜ, ਇਹ ਤੂੰ ਹੀ ਖਾਣਾ ਵਾ।
ਆ ਭਾਂਡੇ ਵੀ ਆਪਦੇ।
ਹਮ ਡਾਈਟ ਪਰ ਹੈ। ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ। ਨੈਕਸਟ ਵਲੌਗ ਬਣਾਵਾਂਗੇ। ਆਪਣੀ ਆ ਟਰਾਲੀ ਵੇਖ ਲਓ ਤੁਸੀਂ ਬਈ, ਇਹ ਟਰਾਲੀ ਦੀ ਨਾ ਰਿਪੇਅਰ ਹੋਣ ਵਾਲੀ ਆ। ਆ ਗੱਗੂ ਹੁਣਾਂ ਨੇ ਨਟ ਨਹੀਂ ਸੀ ਪਾਏ ਤੇ ਜਦੋਂ ਮੈਂ ਝੋਨਾ ਲੈ ਜਾਣਾ ਸੀ ਤੇ ਉਹ ਇੱਥੋਂ ਵਗਣ ਲੱਗ ਪਿਆ। ਮਹਾ ਉਂਗਲਾਂ ਨਾਲ ਧੱਕ ਧੱਕ ਪਰਾਲੀ ਮੈਂ ਲਾ ਲਾ ਕੇ ਰੋਕਿਆ ਮਹਾ ਉੱਥੇ ਹਾਂ,
ਜਾ ਗਾ।
ਅੱਧੇ ਕੰਮ ਕਰਦਾ ਗੁੱਗੂ, ਪੂਰੇ ਕੰਮ ਨਹੀਂ ਕਰਦਾ।
ਬੰਦੇ ਅੱਧੇ ਕੰਮ ਇਹ ਹੁਣ ਆਪਾਂ ਲਾ ਕੇ ਸਾਰੀ ਆਪਾਂ ਕਰਨੀ ਰੰਗ ਆਪ ਹੀ ਘਰੇ, ਤੇ ਉਹ ਆਪਣੇ ਕੋਲ ਹੈਗਾ ਯੂਨਿਟ ਯੂਨਿਟ ਦੇ ਨਾਲ ਦੇ ਰੰਗ ਕਰ ਦੇਣੀ ਉਹਦੇ ਨਾਲ ਹੀ। ਪੇਂਟ ਪੂੰਟ ਲਿਆਂਦਾ, ਗੰਨਾ ਗੁੰਨਾ ਆਨਲਾਈਨ ਮੰਗਾਈਆਂ ਹੋਈਆਂ ਐਮਾਜ਼ਨ ਤੋਂ। ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ। ਨੈਕਸਟ ਵਲੌਗ ਜ਼ਿਆਦਾਤਰ ਇਹਦਾ ਹੀ ਹੋਊਗਾ, ਇਹ ਟਰਾਲੀ ਨੂੰ ਪੇਂਟ ਕਰਨ ਦਾ।
ਮੰਮੀ।
ਤੇ ਮੰਮੀ ਜੀ ਹੁਣੀ ਨਾਲ ਲਾਏ ਜਾਣਗੇ ਰੇਕ ਮਾਰ ਮਾਰਨ। ਮੰਮੀ, ਜੰਗਾਲ ਪੱਟਣਾ ਤੁਸੀਂ ਆ ਕਿ ਨਹੀਂ?
ਨਾ ਮੈਂ ਪੱਟਾਂ ਅੱਜ, ਨਾ ਮੈਂ ਪੱਟਾਂ ਕੱਲ। ਪਰਸੋਂ ਪੱਟਣਾਂਗੇ।
ਮੰਮੀ, ਇਹ ਕਿੱਡੀ ਗੱਲ ਆ, ਬੀਬੀਆਂ ਦੀ ਜ਼ਬਾਨ ਤਾਂ ਘਰ ਪੱਟ ਦਿੰਦੀਆਂ, ਤੁਸੀਂ ਜੰਗਾਲ ਨਹੀਂ ਪੱਟ ਸਕਦੇ?
ਨਹੀਂ, ਅਸੀਂ ਨਹੀਂ ਪੱਟ ਸਕਦੀਆਂ, ਮੈਂ ਨਹੀਂ ਪੱਟ ਸਕਦੀ ਗੀ।
ਟਰਾਲੀ ਦਾ ਜੰਗਾਲ ਦਾ ਪੱਟਿਆ ਜਾਊ।
ਨਾ ਮੈਂ ਤੇ ਇਹਦਾ ਘਰ ਪੱਟਾਂ ਤੇ ਨਾ ਮੈਂ ਰੰਗ ਪੱਟਾਂ, ਬਸ ਸਿੱਧੀ ਗੱਲ ਆ। ਪੱਟੋ ਨਾ ਪੱਟੋ, ਵਸਾਓ ਨਾ ਵਸਾਓ, ਉਹ ਹੁਣ ਤੁਹਾਡੀ ਜ਼ਿੰਮੇਵਾਰੀ ਬਸ।
ਆ ਚਲੋ, ਮਿਲਦੇ ਆਂ ਤੁਹਾਨੂੰ ਨੈਕਸਟ ਵਲੌਗ 'ਚ। ਅਲਵਿਦਾ, ਲਵ you. ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ।